ਹਾਂਜੀ ਦੋਸਤੋ, ਅੱਜ ਫੇਰ ਬੈਠੇ ਆ ਜੀ ਆਪਾਂ ਫਤਿਹ ਮੈਡੀਕਲ ਤੇ। ਕੁਝ ਦਿਨ ਪਹਿਲਾਂ ਇੱਕ ਆਪਾਂ ਫਲਾਈ ਐਂਡ ਟੇਪ ਦੀ ਆਪਾਂ ਵੀਡੀਓ ਪਾਈ ਸੀ ਤੇ ਬਾਈ ਰਜਿੰਦਰ ਦੇ ਨਾਲ ਗੱਲਬਾਤ ਕਰਾਂਗੇ ਵੀ ਪਹਿਲਾਂ ਛੋਟੀ ਪੈਕਿੰਗ ਸੀ ਤੇ ਵੱਡੇ ਪੈਕਿੰਗ ਲਿਆਉਣ ਦਾ ਕੀ ਰੀਜਨ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਡਾਕਟਰ ਸਾਹਿਬ।
ਪਹਿਲਾਂ ਤਾਂ ਆਪਣਾ ਗੱਲ ਕਰਦੇ ਹਾਂ ਰਿਜ਼ਲਟ ਦੀ। ਰਿਜ਼ਲਟ ਬਹੁਤ ਸੋਹਣਾ ਆਇਆ ਹਨਾ?
ਹਾਂਜੀ, ਬਾਕੀ ਤੁਹਾਡੇ ਪੇਜ ਦੇ ਉੱਤੇ ਲੋਕਾਂ ਨੇ ਦੱਸ ਹੀ ਦਿੱਤਾ ਹਨਾ ਵੀ ਜਿਨ੍ਹਾਂ ਨੇ ਵੀ ਇਹ ਚੀਜ਼ ਵਰਤੀ ਹੈ।
ਹਾਂਜੀ ਹਾਂ, ਵੀ ਜਿਨ੍ਹਾਂ ਨੇ ਵਰਤੀ ਹੈ ਜਾਂ ਜਿਨ੍ਹਾਂ ਨੇ ਪਹਿਲਾਂ ਵਰਤੀ ਸੀ ਹਨਾ।
ਹਾਂਜੀ
ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਵੀ ਛੋਟੀ ਪੈਕਿੰਗ ਤਾਂ ਹੈਗੀ ਸੀ ਆਹ ਹਨਾ 50 ਮੀਟਰ ਦੀ।
ਹਾਂਜੀ ਹਾਂਜੀ।
ਹੁਣ ਆਹ ਜਿਹੜੀ ਵੱਡੀ ਪੈਕਿੰਗ ਲਿਆਂਦੀ ਆ, ਇਹਦਾ ਕੀ ਰੀਜਨ ਹੈ, ਕੀ ਗੱਲਬਾਤ ਹੋਈ ਆ ਇਹ?
ਡਾਕਟਰ ਸਾਹਿਬ, ਵੱਡੀ ਪੈਕਿੰਗ ਲਿਆਉਣ ਦਾ ਆਪਾਂ ਨੂੰ ਕਾਰਨ ਇਹੀ ਬਣਿਆ ਵੀ ਜਿਹੜੇ ਵੱਡੇ ਫਾਰਮ ਸੀ ਨਾ, ਉਹ ਜਿਵੇਂ ਹੁਣ ਚੱਲਦੇ ਹੀ ਆ ਵੀ ਹਰੇਕ ਬੰਦਾ ਯਕੀਨ ਨਹੀਂ ਕਰਦਾ ਪਹਿਲਾਂ ਹਨਾ।
ਹਾਂਜੀ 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 ਹਾਂਜੀ,
ਉਹਨਾਂ ਨੇ ਪਹਿਲਾਂ ਇੱਕ ਵਾਰੀ ਛੋਟੇ ਰੋਲ ਮੰਗਾ ਕੇ ਟਰਾਇਲ ਕੀਤਾ, ਠੀਕ ਹੈ।
ਠੀਕ ਹੈ,
ਉਹ ਟਰਾਇਲ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ ਜੀ, ਠੀਕ ਹੈ।
ਠੀਕ ਹੈ ਜੀ,
ਉਹ ਉਹਨਾਂ ਦੇ ਹੁਣ ਵੱਡੇ ਫਾਰਮ ਨੇ ਤੇ ਉਹਨਾਂ ਨੇ ਹੁਣ ਵੱਡੇ ਰੋਲ ਸਾਡੇ ਤੋਂ ਡਿਮਾਂਡ ਕੀਤੀ ਹੈ, ਤੇ ਉਹ ਵੱਡੇ ਰੋਲ ਐਸੇ ਕਰਕੇ ਹੁਣ ਅਸੀਂ ਲੈ ਕੇ ਆਏ ਆ।
ਠੀਕ ਹੈ,
ਜਿਹੜੇ ਵੱਡੇ ਫਾਰਮ ਨੇ, ਚਾਹੇ ਬੱਕਰੀਆਂ ਦਾ, ਚਾਹੇ ਉਹ ਗਾਵਾਂ ਦਾ, ਮੱਝਾਂ ਦਾ, ਚਾਹੇ ਪੋਲਟਰੀ ਫਾਰਮ ਹੈ, ਉੱਥੇ ਵਾਸਤੇ ਇਹ ਹੁਣ ਵੱਡਾ ਰੋਲ ਵੀ ਲੈ ਕੇ ਆਏ ਆ।
ਠੀਕ ਹੈ ਜੀ, ਹਾਂਜੀ ਹਾਂਜੀ,
ਛੋਟਾ ਰੋਲ ਤਾਂ ਆਪਣੇ ਕੋਲੇ ਆਲਰੇਡੀ ਅਵੇਲੇਬਲ ਹੈਗਾ ਜੀ।
ਠੀਕ ਹੈ। ਇਹਦੀ ਜੇ ਰੇਟ ਦੀ ਆਪਾਂ ਪਹਿਲਾਂ ਕਰਦੇ ਸੀ ਗੱਲ, ਇਹਦਾ 400 ਦੇ ਕਰੀਬ ਪੈਂਦਾ ਹਨਾ ਛੋਟੀ ਪੈਕਿੰਗ 390, ਮੰਨ ਲਾ 400 ਦੇ ਕਰੀਬ ਆ।
ਇਹ 390 ਰੁਪਏ ਦਾ ਜੀ। ਹਾਂਜੀ ਹਾਂਜੀ।
ਹੁਣ ਇਹਦੀ ਜੇ ਗੱਲ ਕਰਕੇ ਆਪਾਂ ਵੱਡੀ ਪੈਕਿੰਗ ਦੀ, ਇਹ ਕੀ ਰੇਟ ਪੈਂਦਾ, ਕਿੰਨੇ ਮੀਟਰ ਹੈ ਇਹ?
ਜਿਹੜਾ ਤਾਂ ਵੱਡਾ ਹੈ ਜੀ, ਉਹ ਇਹਦੇ ਨਾਲੋਂ ਬਹੁਤ ਸਸਤਾ ਪੈਂਦਾ। ਵੱਡੇ ਦਾ ਰੇਟ ਹੈਗਾ ਜੀ 1700 ਰੁਪਿਆ, 500 ਮੀਟਰ ਦਾ ਰੋਲ ਹੈ ਜੀ, ਠੀਕ ਹੈ।
ਠੀਕ ਹੈ, 1700 ਰੁਪਇਆ। ਠੀਕ ਹੈ।
ਤੇ 6 ਮਹੀਨੇ ਦੀ ਇਹਦੀ ਘੱਟੋ ਘੱਟ ਗਾਰੰਟੀ ਹੈ।
ਇਹ ਮੰਨ ਲਾ ਕਈ ਭਰਾ ਕਹਿੰਦੇ ਸੀ ਵੀ ਇੱਕ ਵਾਰੀ ਆਪਾਂ ਲਾਤੀ ਹਨਾ ਤੇ ਦੁਬਾਰੇ ਇਹ ਯੂਜ਼ ਹੋ ਜਾਂਦੀ ਆ ਕਿ ਬਸ ਇੱਕ ਵਾਰੀ ਸਿੱਟਣੀ ਪੈਂਦੀ ਆ?
ਇਹ ਅਸੀਂ ਨਾ ਪੇਜ ਦੇ ਉੱਤੇ ਤੁਹਾਡੇ ਜਦੋਂ ਵੀਡੀਓ ਲੋਕਾਂ ਨੇ ਦੇਖੀ, ਉਹਨਾਂ ਨੇ ਨਾ ਬਹੁਤ ਜ਼ਿਆਦਾ ਲੋਕਾਂ ਦੇ ਫੋਨ ਆਏ ਤੇ ਕਮੈਂਟ ਆਏ।
ਹਾਂਜੀ
ਉਹ ਕਹਿੰਦੇ ਵੀ ਸਾਡੇ ਤਾਂ ਮੱਖ ਹੀ ਇੰਨਾ ਜ਼ਿਆਦਾ ਹੈ ਵੀ ਇਹ ਤਾਂ ਇੱਕ ਵਾਰੀ ਲਾਵਾਂਗੇ ਅਸੀਂ, ਨਾਲ ਦੀ ਨਾਲ ਹੀ ਭਰ ਜੂਗੀ।
ਹਾਂ, ਮੰਨ ਲਾ ਵੀ ਮੰਨ ਲਾ ਹਜ਼ਾਰਾਂ ਦੀ ਗਿਣਤੀ 'ਚ ਹੀ ਹੁੰਦੀ ਆ।
ਲੱਖਾਂ ਦੀ ਗਿਣਤੀ 'ਚ ਮੱਖ ਹੈ ਵੀ ਉਹ ਵੀ ਸਾਨੂੰ ਇਹ ਦੁਬਾਰਾ ਸਿੱਟਣੀ ਪਊ ਜਾਂ ਇਹਦਾ ਕੀ ਕਰਨਾ ਪੈਣਾ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ, ਤੁਹਾਨੂੰ ਇਹ ਟੇਪ ਨਹੀਂ ਸਿੱਟਣੀ ਪੈਂਦੀ।
ਹਾਂਜੀ,
ਘੱਟੋ ਘੱਟ 2 ਮਹੀਨੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਜਦੋਂ ਤੁਸੀਂ ਇੱਕ ਵਾਰੀ ਬੰਨਤੀ।
ਠੀਕ ਹੈ ਜੀ।
ਕਰਨਾ ਕੀ ਹੈ, ਜਦੋਂ ਤੁਹਾਡੀ ਮੱਖੀ ਦੇ ਨਾਲ ਪੂਰੀ ਦੀ ਪੂਰੀ ਤਾਰ ਭਰ ਜਾਂਦੀ ਹੈ, ਇੱਕ ਨਾਰਮਲੀ ਕੋਈ ਡੋਰ ਜਾਂ ਕੋਈ ਧਾਗਾ ਲੈ ਕੇ, ਠੀਕ ਹੈ, ਤੁਸੀਂ ਇਹਦੇ ਤਾਰ ਦੇ ਉੱਪਰ ਦੀ ਖਿੱਚ ਦੋ, ਸਾਰੀਆਂ ਦੀਆਂ ਸਾਰੀਆਂ ਮੱਖੀਆਂ ਨੀਚੇ ਡਿੱਗ ਪੈਣਗੀਆਂ ਮਰ ਕੇ ਜੀ, ਠੀਕ ਹੈ।
ਭਰ ਗਈ, ਭਰ ਗਈ ਜੀ, ਠੀਕ ਹੈ, ਹਾਂਜੀ, ਠੀਕ ਹੈ, ਓਕੇ।
ਤੇ ਦੁਬਾਰਾ ਉਹਨਾਂ ਨੂੰ ਬੈਠਣ ਨੂੰ ਉਨੀ ਜਗ੍ਹਾ ਮਿਲ ਜੂ, ਇਹਨੇ ਦੁਬਾਰਾ ਉਨਾ ਹੀ ਕੰਮ ਕਰਨਾ, ਠੀਕ ਹੈ।
ਉਹਨੇ ਹੀ ਕੰਮ ਕਰਨਾ, ਠੀਕ ਹੈ, ਫਿਰ ਠੀਕ ਹੈ ਜੀ,
ਨਾ ਹੀ ਇਹ ਕਿਸੇ ਪਾਣੀ ਦੇ ਨਾਲ ਖਰਾਬ ਹੁੰਦੀ ਹੈ, ਠੀਕ ਹੈ, ਨਾ ਹੀ ਇਹ ਕਿਸੇ ਚੀਜ਼ ਦੇ ਨਾਲ। ਹਾਂ, ਇਹਨੂੰ ਕੱਪੜੇ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਨਾ ਕਰਿਓ, ਫਿਰ ਇਹ ਖਰਾਬ ਹੋਊ।
ਠੀਕ ਹੈ। ਫਿਰ ਇਹਦੀ ਜਿਹੜੀ ਚੁੰਬਕ ਜੇ ਲਾ ਲਓ ਜਾਂ ਟੇਪ ਲਾ ਲਓ, ਚੁੰਬਣ ਵਾਲੀ ਚੀਜ਼ ਹਨਾ, ਉਹ ਖਤਮ ਹੋ ਜਾਣੀ ਆ।
ਹਾਂ ਹਾਂ, ਜਦੋਂ ਤੁਸੀਂ ਕੱਪੜੇ ਨਾਲ ਇਹਨੂੰ ਸਾਫ਼ ਕਰੋਗੇ ਤਾਂ ਕੈਮੀਕਲ ਖਰਾਬ ਹੋ ਜਾਂਦਾ, ਡੋਰ ਦੇ ਨਾਲ ਇਹਦੇ ਕੈਮੀਕਲ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ। ਹੁਣ ਆਪਾਂ ਰੇਟ ਦੀ ਗੱਲ ਕਰੀ ਸੀ, ਇਹ ਵੱਡੀ ਪੈਕਿੰਗ ਕਿੰਨੇ ਮੀਟਰ ਦੀ ਹੈ?
ਇਹ 500 ਮੀਟਰ 1700 ਰੁਪਏ ਦੀ ਹੈ ਜੀ।
500 ਮੀਟਰ 1700।
ਹਾਂਜੀ ਹਾਂਜੀ।
ਦੋਸਤੋ, ਜਿਹੜੇ ਵੱਡੇ ਫਾਰਮ ਹੈ, ਭਾਵੇਂ ਪੋਲਟਰੀ ਫਾਰਮ ਹੈ, ਉੱਥੇ ਵੀ ਬਹੁਤ ਜ਼ਿਆਦਾ ਮੱਖੀ ਦੇਖੀ ਜਾਂਦੀ ਹੈ, ਠੀਕ ਹੈ।
ਦੂਜਾ ਹੈਗਾ ਬੱਕਰੀ ਫਾਰਮ ਹੈ ਜਾਂ ਗਾਵਾਂ ਦਾ ਫਾਰਮ ਹੈ, ਮੱਝਾਂ ਦਾ ਫਾਰਮ ਹੈ, ਉਹਨਾਂ ਦੇ ਵਿੱਚ ਮੱਖੀ ਮੱਛਰ ਬਹੁਤ ਜ਼ਿਆਦਾ ਹੁੰਦਾ ਹੈ। ਉਹਨਾਂ ਦੀ ਖਾਤਰ ਮਿੱਤਰੋ ਇਹ ਕਾਫੀ ਰਿਜ਼ਲਟ ਮਿਲਿਆ। ਰਿਜ਼ਲਟ ਵਾਲੀ ਵੀ ਵੀਡੀਓ ਆਪਾਂ ਤੁਹਾਨੂੰ ਥੱਲੇ ਚਲਾਵਾਂਗੇ, ਸੋ ਪੂਰੀ ਵੀਡੀਓ ਸਾਡੀ ਦੇਖਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ ਤੁਹਾਡੀ ਸਕਰੀਨ ਤੇ ਚੱਲਦਾ ਹੀ ਹੁੰਦਾ ਜੀ। ਫੋਨ ਨੰਬਰ ਅਸੀਂ ਦੱਸ ਦਿੰਦੇ ਹਾਂ, 9988228262।
998822 228262।
8262 ਜੀ। ਹਾਂਜੀ।
ਇਹ ਪਿੰਡ ਹੈਗਾ ਲਹਿਰਾ ਮੁਹੱਬਤ।
ਪਿੰਡ ਲਹਿਰਾ ਮੁਹੱਬਤ, ਫਤਿਹ ਮੈਡੀਕਲ ਹਾਲ ਹੈ ਜੀ, ਜਮਾ ਆਪਣਾ ਮੇਨ ਬੱਸ ਸਟੈਂਡ ਦੇ ਉੱਪਰ ਮੈਡੀਕਲ ਹੈ।
ਠੀਕ ਹੈ ਜੀ।
ਆਲ ਇੰਡੀਆ ਆਪਾਂ ਇਸ ਚੀਜ਼ ਦੀ ਡਿਲੀਵਰੀ ਕਰਦੇ ਹਾਂ।
ਨਹੀਂ ਪਹੁੰਚ ਵੀ ਕਰ ਦਿਓਗੇ?
ਤੁਸੀਂ ਸਾਨੂੰ ਫੋਨ ਦੇ ਉੱਤੇ ਹਾਂਜੀ, ਹਾਂਜੀ।
ਉਹਦਾ ਕੋਈ ਐਕਸਟਰਾ ਖਰਚਾ?
ਜਿਹੜੇ ਡਿਲੀਵਰੀ ਚਾਰਜੇਸ ਹੋਣਗੇ, ਦੇਖੋ, ਉਹ ਕਸਟਮਰ ਦੇ ਹੀ ਹੋਣਗੇ, ਕਿਉਂਕਿ ਇਹਦੇ 'ਚ ਅਸੀਂ ਮਾਰਜਿਨ ਹੀ ਆਪਦਾ ਬਹੁਤ ਲਿਮਟਿਡ ਰੱਖਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਜੇਕਰ ਕਿਸੇ ਵੀ ਵੀਰ ਭਰਾ ਨੇ ਦੂਰੋਂ ਮੰਗਵਾਉਣੀ ਆ, ਨਹੀਂ ਇੱਥੇ ਪਹੁੰਚ ਸਕਦੇ, ਜਿਵੇਂ ਪਿਛਲੀਆਂ ਵੀਡੀਓ ਦੇ ਵਿੱਚ ਕਮੈਂਟ ਵੀ ਆਏ ਸੀ ਵੀ ਅਸੀਂ ਆਏ ਸੀ, ਸਾਨੂੰ ਨਹੀਂ ਪਤਾ ਸੀ, ਵੀਡੀਓ ਲੇਟ ਦੇਖੀ ਸੀ। ਕਿਸੇ ਭਰਾ ਨੇ ਘਰੇ ਵੀ ਮੰਗਵਾਉਣੀ ਆ ਤਾਂ ਤੁਹਾਡੇ ਕੋਲੇ ਘਰੇ ਵੀ ਪਹੁੰਚ ਹੋ ਜੂਗੀ। ਉਹਦਾ ਥੋੜਾ ਮੋਟਾ ਮਿੱਤਰੋ ਖਰਚਾ ਜ਼ਰੂਰ ਪੈਣਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਮੱਖੀ ਦੇ ਨਾਲ ਮਿੱਤਰੋ ਅਨੇਕਾਂ ਪਸ਼ੂਆਂ ਨੂੰ ਵੀ ਬਿਮਾਰੀਆਂ ਲੱਗਦੀਆਂ ਤੇ ਮਨੁੱਖਾਂ ਨੂੰ ਵੀ ਬਿਮਾਰੀਆਂ ਲੱਗਦੀਆਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਡਾਇਰੀਆ ਹੋ ਜਾਂਦਾ, ਹੋਰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ।
ਡਾਕਟਰ ਸਾਹਿਬ, ਇੱਕ ਗੱਲ ਆਪਣੀ ਕਰਨ ਵਾਲੀ ਰਹਿ ਗਈ।
ਹਾਂਜੀ।
ਬਹੁਤ ਲੋਕ ਇਹ ਪੁੱਛਦੇ ਆ ਵੀ ਇਹਨੂੰ ਬੰਨਣਾ ਕਿਵੇਂ ਹੈ।
ਹਾਂਜੀ। ਮਤਲਬ ਹਾਂ, ਉਹ ਵਿੱਚ ਗੱਲ ਆਪਣੀ ਫੇਰ ਰਹਿ ਗਈ ਸੀ। ਹਾਂ।
ਹਾਂਜੀ।
ਠੀਕ ਹੈ ਜੀ, ਉਹ ਵੀ ਦੱਸ ਦਿਓ।
ਅਸਲ ਇਹਦਾ ਕੁਛ ਨਹੀਂ, ਤੁਸੀਂ ਇਹਨੂੰ ਇਹਦੇ ਵਿੱਚੋਂ, ਡੱਬੇ ਦੇ ਵਿੱਚੋਂ ਕੱਢਣਾ ਹੈ।
ਠੀਕ ਹੈ ਜੀ।
ਕੱਢ ਕੇ ਜਿਵੇਂ ਇਹਦੀ ਪੈਕਿੰਗ ਹੈ, ਇਹਨੂੰ ਖੋਲਿਓ।
ਓਕੇ ਜੀ, ਓਕੇ।
ਤੁਹਾਨੂੰ ਜਿੰਨੀ ਲੋੜ ਹੈ, ਠੀਕ ਹੈ, ਕੋਈ 10 ਫੁੱਟ ਦੀ ਜ਼ਰੂਰਤ ਹੈ, ਕੋਈ 20 ਫੁੱਟ ਦੀ ਜ਼ਰੂਰਤ ਹੈ।
ਹਾਂਜੀ।
ਇਹ 160 ਫੁੱਟ ਦਾ ਰੋਲ ਹੈ ਜਿਹੜਾ ਛੋਟਾ ਹੈ ਜੀ।
ਠੀਕ ਹੈ ਜੀ, ਠੀਕ।
ਠੀਕ ਹੈ, ਇਹਨੂੰ ਤੁਸੀਂ ਖੋਲੋਗੇ, ਖੋਲ ਕੇ ਇਹਨੂੰ ਐਵੇਂ ਹੀ ਲਾਉਂਗੇ, ਇਹਨੂੰ ਬਸ ਫਾਰਮ ਦੇ ਉੱਤੇ ਬੰਨ੍ਹ ਦੇਣਾ ਤੁਸੀਂ।
ਠੀਕ ਹੈ, ਪੋਲ ਤੋਂ ਪੋਲ ਦੇ ਸਮਝ।
ਹਾਂ, ਜਿੱਥੇ ਵੀ ਤੁਸੀਂ ਬੰਨਣਾ ਚਾਹੁੰਦੇ ਹੋ, ਇਹ ਤੁਸੀਂ ਉੱਥੇ ਬੰਨ੍ਹ ਦਿਓਗੇ।
ਠੀਕ ਹੈ।
ਠੀਕ ਹੈ, ਜਿਹੜਾ ਉਸ ਤੋਂ ਬਾਅਦ ਤੁਹਾਡਾ ਰੋਲ ਬਚ ਗਿਆ ਜੀ, ਉਹ ਰੋਲ ਨੂੰ ਐਵੇਂ ਦੀ ਐਵੇਂ ਤੁਸੀਂ ਸਾਂਭ ਸਕਦੇ ਹੋ।
ਹਾਂਜੀ।
6 ਮਹੀਨੇ ਇਹ ਰੋਲ ਖਰਾਬ ਨਹੀਂ ਹੁੰਦਾ। ਜਦੋਂ ਤੁਸੀਂ ਇੱਕ ਵਾਰੀ ਇਹਨੂੰ ਵਰਤਦੇ ਹੋ ਤਾਂ ਘੱਟੋ ਘੱਟ 1.5 ਤੋਂ ਲੈ ਕੇ 2 ਮਹੀਨੇ ਤੁਹਾਡੇ ਫਾਰਮ ਦੇ ਵਿੱਚ ਇਹ ਰੋਲ ਕੱਢੂਗਾ ਜੀ।
ਕੰਮ ਕਰੂਗਾ।
ਹਾਂਜੀ। ਤੇ ਦੂਸਰਾ ਨੰਬਰ ਇਹਦਾ ਸਾਰਿਆਂ ਤੋਂ ਵੱਡਾ ਫਾਇਦਾ ਇਹ ਹੈ ਵੀ ਤੁਹਾਨੂੰ ਪਸ਼ੂ ਦੀ ਚਮੜੀ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਲਾਉਣਾ ਪੈਂਦਾ।
ਠੀਕ ਹੈ, ਮੇਨ ਗੱਲ ਇਹ ਹੈ।
ਸਾਰਿਆਂ ਤੋਂ ਮੇਨ ਗੱਲ ਇਹ ਹੈ
ਮੱਛਰ ਮਾਰਨ ਦੀ ਖਾਤਰ ਹਨਾ ਬਹੁਤ ਕੁਝ ਕਰਨਾ ਪੈਂਦਾ।
ਹਾਂਜੀ, ਬਹੁਤ ਲੋਕ ਰੇਹਾਂ ਦਾ, ਸਪਰੇਆਂ ਦਾ ਜਾਂ ਕੋਈ ਮਤਲਬ ਹੋਰ ਜਿਹੜੀਆਂ ਦਵਾਈਆਂ ਹੈਗੀਆਂ ਕੰਪਨੀਆਂ ਦੀਆਂ, ਸਾਬਣਾਂ ਦਾ, ਠੀਕ ਹੈ, ਯੂਜ਼ ਕਰਦੇ ਆ। ਇੱਕ ਤਾਂ ਉਹਦੇ ਨਾਲ ਪਸ਼ੂ ਦੀ ਚਮੜੀ ਨੂੰ ਨੁਕਸਾਨ ਹੁੰਦਾ ਹੈ।
ਹਾਂਜੀ।
ਦੂਸਰੇ ਨੰਬਰ ਦੇ ਉੱਤੇ ਉਹ ਕਈ ਵਾਰੀ ਮੱਖ ਨੇ ਜ਼ਖਮ ਇੰਨੇ ਕੁ ਜ਼ਿਆਦਾ ਕੀਤੇ ਹੁੰਦੇ ਆ, ਠੀਕ ਹੈ, ਉਹ ਰਿਐਕਸ਼ਨ ਵੀ ਹੋ ਜਾਂਦਾ ਹੈ ਤੇ ਪਸ਼ੂ ਤੜਫਦਾ ਵੀ ਬਹੁਤ ਹੈ ਤੇ ਉਹਦੇ ਨਾਲ ਦੁੱਧ ਵੀ ਬਹੁਤ ਘਟ ਜਾਂਦਾ।
ਰਿਐਕਸ਼ਨ ਵੀ ਦੁੱਧ ਵੀ ਘਟ ਜਾਂਦਾ।
ਤੇ ਕਈ ਵਾਰੀ ਤਾਂ ਲੋਕ ਇਹ ਹੁੰਦਾ ਵੀ ਆਪਾਂ ਡੀਜ਼ਲ ਛਿੜਕ ਦਈਏ ਜਾਂ DDT ਛਿੜਕ ਦਈਏ, ਹਨਾ, ਆਪਾਂ ਆਮ ਹੀ ਦੇਖਦੇ ਉਹ ਚੀਜ਼ ਦੇ ਨਾਲ ਨੁਕਸਾਨ ਬਹੁਤ ਹੁੰਦਾ ਪਸ਼ੂ ਦਾ, ਬਹੁਤ ਪਸ਼ੂਆਂ ਦੀਆਂ ਤਾਂ ਇਸ ਕਰਕੇ ਜਾਨਾਂ ਵੀ ਗਈਆਂ।
ਕਰਿਆ ਜਾਂਦਾ, ਹਾਂ। ਮੌਤ ਵੀ ਹੋ ਜਾਂਦੀ ਆ।
ਹਾਂਜੀ। ਹਾਂ, ਇਸ ਚੀਜ਼ ਦਾ ਇਹੀ ਫਾਇਦਾ, ਇਹਦੇ ਵਿੱਚ ਤੁਹਾਨੂੰ ਕੋਈ ਪਸ਼ੂ ਦੀ ਬਾਡੀ ਦੇ ਉੱਤੇ ਕੈਮੀਕਲ ਲਾਉਣ ਦੀ ਲੋੜ ਨਹੀਂ।
ਠੀਕ ਹੈ।
ਜਦੋਂ ਤੁਸੀਂ ਬੰਨੋਗੇ ਸਹੀ 1 ਤੋਂ ਲੈ ਕੇ 2 ਘੰਟਿਆਂ ਦੇ ਵਿੱਚ ਵਿੱਚ ਤੁਹਾਡਾ ਇਹ ਜਿਹੜਾ ਮੱਖ ਹੈ ਫਾਰਮ ਦੇ ਵਿੱਚੋਂ, ਉਹ ਇਹਦੇ ਉੱਤੇ ਹੀ ਚਿਪਕ ਦੂ।
ਹਾਂਜੀ, ਮਤਲਬ ਇਹਦੇ ਉੱਤੇ ਆ ਕੇ ਬੈਠੂ।
ਹਾਂਜੀ, ਹਾਂਜੀ।
ਠੀਕ ਹੈ। ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਦੁਕਾਨਾਂ ਦੇ ਵਿੱਚ ਲਾਇਆ ਜਾਂਦਾ, ਪਹਿਲਾਂ ਤਾਂ ਫਾਰਮਾਂ 'ਚ ਹੀ ਲੱਗ ਗਈ, ਹੈਨਾ? ਤੇ ਦੁਕਾਨਾਂ ਦੇ ਵਿੱਚ ਵੀ ਆਪਾਂ ਲਾ ਸਕਦੇ ਹਾਂ। ਜਿਵੇਂ ਹੁਣ ਆਪਣੇ ਬੱਚੇ ਹੁੰਦੇ ਆ ਛੋਟੇ ਘਰੇ, ਉੱਥੇ ਵੀ ਇਹਦਾ ਇਸਤੇਮਾਲ ਕਰ ਸਕਦੇ ਆ?
ਹਾਂਜੀ, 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 ਉੱਥੇ ਵੀ ਜਿੱਥੇ ਮੰਨ ਕੇ ਚੱਲੋ ਹੁਣ ਆਪਾਂ ਦੇਖਦੇ ਹਾਂ ਮੱਛਰ ਇੰਨਾ ਕੁ ਜ਼ਿਆਦਾ ਹੈ, ਬੱਚੇ ਛੋਟੇ ਹੈ, ਕੋਈ 2 ਮਹੀਨਿਆਂ ਦਾ ਕਿਸੇ ਦਾ ਬੱਚਾ, ਕਿਸੇ ਦਾ 4 ਮਹੀਨਿਆਂ ਦਾ ਬੱਚਾ, ਹਨਾ? ਆਪਾਂ ਉਹਨਾਂ ਦੇ ਕੋਲੇ ਕੀ ਕਰਦੇ ਹਾਂ, ਬਹੁਤ ਮਾਪੇ ਅਣਜਾਣ ਹੁੰਦੇ ਆ, ਉਹ ਕੀ ਕਰਦੇ ਆ, ਜਾਂ ਤਾਂ ਹਿੱਟ ਵਗੈਰਾ ਦੀ ਸਪਰੇਅ ਕਰਦੇ ਆ, ਠੀਕ ਹੈ, ਜਾਂ ਕੋਈ ਆਲ ਆਊਟ ਕਮਰੇ ਦੇ ਵਿੱਚ ਜਾਂ ਮੋਰਟਿਨ ਕੋਈ ਕਮਰੇ ਦੇ ਵਿੱਚ, ਕੋਈ ਪੇਪਰ ਹੈ, ਹਨਾ, ਉਹਨੂੰ ਚਲਾਉਂਦੇ ਆ।
ਬਹੁਤ ਕੁਛ ਕਰਿਆ ਜਾਂਦਾ।
ਉਹ ਬੱਚਾ ਜਦੋਂ ਸਾਹ ਲੈਂਦਾ, ਉਹਦੇ ਕੈਮੀਕਲ ਬਾਡੀ ਦੇ ਵਿੱਚ ਜਾਂਦਾ, ਉਹ ਬੱਚੇ ਦੇ ਫੇਫੜਿਆਂ ਨੂੰ ਵੀ ਨੁਕਸਾਨ ਕਰਦਾ ਹੈ।
ਓਕੇ ਜੀ।
ਇਹਨੂੰ ਤੁਸੀਂ ਘਰਾਂ ਦੇ ਵਿੱਚ, ਰਸੋਈਆਂ ਦੇ ਵਿੱਚ, ਠੀਕ ਹੈ, ਕਿਤੇ ਵੀ ਜੇ ਤੁਹਾਡਾ ਕਿਤੇ ਕੋਈ ਢਾਬਾ ਹੈ, ਤੁਸੀਂ ਖਾਣੇ ਦਾਣੇ ਦਾ ਕੋਈ ਕੰਮ ਕਰਦੇ ਹੋ, ਠੀਕ ਹੈ, ਉੱਥੇ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ। ਠੀਕ ਹੈ, ਇਹਦਾ ਕੋਈ ਨੁਕਸਾਨ ਨਹੀਂ, 100% ਤੁਹਾਨੂੰ ਘਰੇ ਵੀ ਰਿਜ਼ਲਟ ਮਿਲੂਗਾ। ਠੀਕ ਹੈ, ਆਪਦੇ ਘਰੇ ਕੋਈ ਠੰਡੀ ਥਾਂ ਦੇ ਉੱਤੇ, ਹੁਣ ਮੱਖੀ ਬਹੁਤ ਹੁੰਦੀ ਹੈ, ਤੁਸੀਂ ਉੱਥੇ ਬੰਨੋ, ਉੱਥੇ ਆਪਦਾ ਬੈਠੋ, ਆਰਾਮ ਨਾਲ ਸੌਵੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਿਨਾਂ ਕਿਸੇ ਕੈਮੀਕਲ ਤੋਂ ਤੁਹਾਡਾ ਘਰ ਹੈ, ਤੁਹਾਡੀ ਰਸੋਈ ਹੈ, ਤੁਹਾਡਾ ਕੋਈ ਵਿਹੜਾ ਹੈ, ਠੀਕ ਹੈ, ਉਹ ਸਾਰੇ ਦਾ ਸਾਰਾ ਮੱਖੀ ਤੋਂ ਫ੍ਰੀ ਹੋ ਚੁੱਕਾ।
ਸੋ ਦੋਸਤੋ, ਧੰਨਵਾਦ ਕਰਦੇ ਆ ਜਿਹੜੇ ਭਰਾਵਾਂ ਨੇ ਆਪਣੀ ਵੀਡੀਓ ਦੇਖੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਫਰਜ਼ ਸਮਝ ਕੇ, ਕਿਉਂਕਿ ਇਹਦੇ 'ਚ ਕੱਲਾ ਤੁਹਾਡਾ ਫਾਇਦਾ ਨਹੀਂ, ਇਹ ਹੋਰ ਵੀ ਪਸ਼ੂ ਪਾਲਕ ਵੀਰਾਂ ਦਾ ਫਾਇਦਾ ਹੋ ਜੇ। ਸੋ ਸਾਰੇ ਵੀਰਾਂ ਦਾ ਧੰਨਵਾਦ।